ਹਾਂਜੀ, ਤਾਂ ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਬਹੁਤ ਹੀ ਵਧੀਆ ਹੋਣਗੇ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਕਬੱਡੀ ਅਤੇ ਪੰਜਾਬ ਦੇ ਮਾੜੇ ਹਾਲਾਤਾਂ ਬਾਰੇ ਗੱਲ ਕਰਾਂਗੇ ਕਿ ਕਿਵੇਂ ਇਹ ਗੈਂਗਸਟਰਾਂ ਨੇ ਪੰਜਾਬ ਨੂੰ ਉਜਾੜ ਕੇ ਰੱਖ ਦਿੱਤਾ ਵਾ। ਹਰ ਰੋਜ਼ ਕੋਈ ਨਾ ਕੋਈ ਵਾਕਾ ਹੁੰਦਾ ਹੀ ਆ, ਕੋਈ ਹਫ਼ਤਾ ਪੰਜਾਬ ਵਿੱਚ ਸੁੱਖ ਦਾ ਨਹੀਂ ਗਿਆ। ਆਹ ਕਿਸੇ ਨੂੰ ਗੋਲੀਆਂ ਮਾਰਨੀਆਂ ਤਾਂ ਆਮ ਜਿਹੀ ਗੱਲ ਹੋ ਗਈ ਆ। ਫਿਰ ਜਦੋਂ ਆਪਾਂ ਪੰਜਾਬ ਦੇ ਗਨ ਕਲਚਰ ਦੀ ਗੱਲ ਕਰਦੇ ਹਾਂ ਤਾਂ ਆਪਾਂ ਨੂੰ ਪ੍ਰਾਊਡ ਮਹਿਸੂਸ ਹੁੰਦਾ ਆ। ਪਤਾ ਨਹੀਂ ਕਿੰਨੀ ਕੁ ਮਹਾਨ ਗੱਲ ਆ ਗਨ ਕਲਚਰ ਦਾ ਹੋਣਾ। ਸੋ ਅੱਜ ਆਪਾਂ ਇਸ ਉੱਪਰ ਹੀ ਖੁੱਲ੍ਹ ਕੇ ਗੱਲ ਕਰਾਂਗੇ ਅਤੇ ਇਸ ਤੋਂ ਇਲਾਵਾ ਮੈਂ ਪੰਜਾਬ ਦੇ ਕੁਝ ਪਖੰਡੀਆਂ ਉੱਪਰ ਵੀ ਵੀਡੀਓਜ਼ ਬਣਾ ਚੁੱਕਿਆ ਅਤੇ ਉਹ ਵੀਡੀਓਜ਼ ਬਹੁਤ ਵਧੀਆ ਨੇ, ਬਸ ਲੋਕਾਂ ਨੇ ਐਪਰੀਸ਼ੀਏਟ ਨਹੀਂ ਕੀਤਾ। ਚਲੋ ਕੋਈ ਨਾ, ਮੈਂ ਲਿੰਕ ਡਿਸਕ੍ਰਿਪਸ਼ਨ ਵਿੱਚ ਪਾ ਦਿਆਂਗਾ। ਤੇ ਚਲੋ ਫਿਰ ਪੰਜਾਬ ਵੱਲ ਝਾਤੀ ਮਾਰਦੇ ਹਾਂ। ਸੋ ਪੰਜਾਬ ਵਿੱਚ ਸੇਫਟੀ ਪਰਪਸ ਵਾਸਤੇ ਹਥਿਆਰ ਰੱਖਣਾ ਤਾਂ ਪੁਰਾਣੇ ਸਮਿਆਂ ਤੋਂ ਹੀ ਆਮ ਜਿਹੀ ਗੱਲ ਆ, ਪਰ ਉਸ ਤੋਂ ਬਾਅਦ ਪੰਜਾਬੀ ਗਾਣਿਆਂ ਵਿੱਚ ਹਥਿਆਰਾਂ ਦੀ ਗੱਲਾਂ ਹੋਣ ਲੱਗ ਗਈਆਂ। ਚਲੋ ਇੱਥੋਂ ਤੱਕ ਵੀ ਠੀਕ ਆ, ਪਰ ਉਸ ਤੋਂ ਬਾਅਦ ਮਰਨ ਮਰਾਉਣ ਦੀਆਂ ਗੱਲਾਂ ਵੀ ਆਮ ਹੋ ਗਈਆਂ। ਵੈਸੇ ਵੀ ਜਦੋਂ ਲੋਕ ਹਥਿਆਰ ਰੱਖਣਗੇ ਤਾਂ ਕਦੇ ਨਾ ਕਦੇ ਲੜਾਈ ਝਗੜੇ ਵਿੱਚ ਉਹ ਹਥਿਆਰ ਚਲਾਉਣਗੇ ਹੀ। ਸੋ ਪਿੰਡਾਂ ਵਿੱਚ ਲੜਾਈ ਝਗੜੇ ਵਿੱਚ ਗੁੱਸੇ ਵਿੱਚ ਗੋਲੀ ਚੱਲ ਜਾਂਦੀ ਆ ਅਤੇ ਜਦੋਂ ਕੋਈ ਕਿਸੇ ਨੂੰ ਮਾਰ ਦਿੰਦਾ ਵਾ ਤਾਂ ਉਹ ਫਰਾਰ ਹੋ ਕੇ ਗੈਂਗਸਟਰ ਬਣ ਜਾਂਦਾ ਵਾ। ਇੱਕ ਤਾਂ ਗਾਣਿਆਂ ਨੇ ਗੈਂਗਾਂ ਅਤੇ ਗੈਂਗਸਟਰਾਂ ਨੂੰ ਸਮਾਜ ਵਿੱਚ ਬਹੁਤ ਵਧੀਆ ਬਣਾ ਦਿੱਤਾ ਵਾ, ਜਿਵੇਂ ਪਤਾ ਨਹੀਂ ਗੈਂਗਸਟਰ ਹੋਣਾ ਪਤਾ ਨਹੀਂ ਕਿੱਡੀ ਕੁ ਵੱਡੀ ਗੱਲ ਆ। ਚਲੋ ਜੇਕਰ ਇਹ ਗੱਲਾਂ ਗਾਣਿਆਂ ਤੱਕ ਰਹਿਣ ਤਾਂ ਕੋਈ ਚੱਕਰ ਨਹੀਂ, ਪਰ ਜੇਕਰ ਇਹ ਗੱਲਾਂ ਰੀਅਲ ਲਾਈਫ ਵਿੱਚ ਹੋ ਰਹੀਆਂ ਹਨ ਤਾਂ ਬਾਈ ਬਹੁਤ ਮਾੜੀ ਗੱਲ ਆ। ਅੱਜ ਕੱਲ੍ਹ ਤਾਂ ਮੈਂ ਜਦੋਂ ਬੱਚਿਆਂ ਦੀ ਗੱਲਾਂ ਸੁਣਦਾ ਵਾਂ ਤਾਂ ਬਹੁਤ ਹੈਰਾਨ ਹੁੰਦਾ ਵਾਂ। ਬੱਚੇ ਵੀ ਬਦਮਾਸ਼ੀ ਦੀ ਗੱਲਾਂ ਕਰਦੇ ਆ, ਬੰਦੇ ਇਕੱਠੇ ਕਰਕੇ ਕਿਸੇ ਨੂੰ ਕੁੱਟਣ ਵੀ ਚਲੇ ਜਾਂਦੇ ਆ। ਸੋ ਇਹ ਜਵਾਕ ਪੜ੍ਹ ਲਿਖ ਕੇ ਅਫਸਰ ਬਣਨਗੇ। ਜਿਨ੍ਹਾਂ ਨੂੰ ਵੀ ਇਹ ਬਦਮਾਸ਼ੀ ਵਾਲੀ ਗੱਲਾਂ ਬਹੁਤ ਘੈਂਟ ਲੱਗਦੀਆਂ ਹਨ ਤਾਂ ਉਹਨਾਂ ਨੂੰ ਮੈਂ ਦੱਸ ਦਿਆਂ ਕਿ ਜਿਹੜੇ ਮੁੰਡੇ ਲੜਾਈ ਝਗੜੇ ਕਰਦੇ ਆ ਅਤੇ ਪੁਲਿਸ ਉਹਨਾਂ ਨੂੰ ਫੜ ਕੇ ਲੈ ਜਾਂਦੀ ਆ ਅਤੇ ਜੇਲ੍ਹ 'ਚ ਪਾ ਦਿੰਦੀ ਆ, ਸੋ ਉਹਨਾਂ ਦੀਆਂ ਮਾਵਾਂ ਨੂੰ ਜ਼ਮਾਨਤ ਕਰਵਾਉਣ ਲਈ ਸਾਰੀ ਸਾਰੀ ਰਾਤ ਥਾਣੇ ਵਿੱਚ ਬੈਠਣਾ ਪੈਂਦਾ ਵਾ ਤੇ ਜ਼ਮਾਨਤ ਕਰਵਾਉਣ ਲਈ ਉਹਨਾਂ ਨੂੰ ਪਤਾ ਨਹੀਂ ਕੀ ਕੀ ਕਰਨਾ ਪੈਂਦਾ ਵਾ। ਵੈਸੇ ਵੀ ਪੁਲਿਸ ਵਾਲੇ ਤਾਂ ਹੁੰਦੇ ਵੀ ਉਹੋ ਜਿਹੇ ਆ। ਸੋ ਸਮਝ ਰਹੇ ਹੋ ਨਾ ਮੈਂ ਕੀ ਕਹਿਣਾ ਚਾਹੁੰਦਾ?
समझ रहे हो? समझ रहे हो आप? समझ रहे हो?
ਸੋ ਇਹ ਕਿਸ ਗੱਲ ਦੇ ਬਦਮਾਸ਼ ਹੋਏ ਜਿਨ੍ਹਾਂ ਦੀਆਂ ਮਾਵਾਂ ਨੂੰ ਰਾਤ ਰਾਤ ਥਾਣੇ ਵਿੱਚ ਬੈਠਣਾ ਪੈ ਰਿਹਾ ਹੈ, ਘਰ ਵਿੱਚ ਸੁੱਖ ਸ਼ਾਂਤੀ ਨਹੀਂ। ਸੋ ਇਹ ਗੱਲਾਂ ਦੇਖਣ ਨੂੰ ਬਹੁਤ ਵਧੀਆ ਲੱਗਦੀਆਂ ਨੇ। ਉਹਨਾਂ ਨੂੰ ਪੁੱਛੋ ਜੋ ਜੇਲ੍ਹਾਂ ਵਿੱਚ ਬੈਠੇ ਆ, ਉਹ ਤਾਂ ਸਾਰਿਆਂ ਨੂੰ ਇੱਕੋ ਸਲਾਹ ਦਿੰਦੇ ਆ ਕਿ ਇਹ ਕੰਮ ਵਿੱਚ ਕਦੇ ਨਾ ਪਓ ਅਤੇ ਉਹ ਰੱਬ ਨੂੰ ਮਿੰਨਤਾਂ ਕਰਦੇ ਆ ਕਿ ਇੱਕ ਵਾਰ ਸਾਨੂੰ ਵਾਪਸ ਜਾ ਕੇ ਜ਼ਿੰਦਗੀ ਬਦਲਣ ਦਾ ਮੌਕਾ ਮਿਲ ਜਾਵੇ। ਸੋ ਗਾਣਿਆਂ ਅਤੇ ਫਿਲਮਾਂ ਤੋਂ ਅਬਸੈਸ ਹੋ ਕੇ ਇਹ ਸਭ ਕਰੈਕਟਰ ਆਪਣੇ ਵਿੱਚ ਨਾ ਲੈ ਕੇ ਆਓ ਅਤੇ ਪੁਲਿਸ ਵਾਲੇ ਬੁੰਡ ਬਹੁਤ ਕੁੱਟਦੇ ਆ। ਮੈਨੂੰ ਇੱਕ ਗੱਲ ਬਹੁਤ ਮਾੜੀ ਲੱਗਦੀ ਆ ਜਦੋਂ ਲੋਕ ਇਹਨਾਂ ਬਦਮਾਸ਼ਾਂ ਨੂੰ ਆਪਣਾ ਹੀਰੋ ਮੰਨ ਲੈਂਦੇ ਆ। Rocky ਮਰਿਆ ਤਾਂ ਲੋਕ ਕਹਿੰਦੇ ਸੀ ਕਿ ਇਸ ਨੇ ਬਹੁਤ ਗਰੀਬਾਂ ਦਾ ਭਲਾ ਕੀਤਾ, ਪਰ ਉਹਨੇ ਕਿੰਨੇ ਘਰ ਉਜਾੜੇ ਵੀ ਹੋਣਗੇ। ਅਤੇ Sukha Kahlon ਨੂੰ ਤਾਂ ਤੁਸੀਂ ਹੀਰੋ ਹੀ ਬਣਾ ਲਿਆ, ਜਿਵੇਂ ਪਤਾ ਨਹੀਂ ਕਿੰਨੇ ਹੀ ਮਹਾਨ ਕੰਮ ਕੀਤੇ ਹੋਣ। ਭੈਣ ਚੋ ਪੂਰੀ ਫਿਲਮ ਹੀ ਬਣਾ ਦਿੱਤੀ ਸੁੱਖੇ ਉੱਪਰ। ਕੋਈ ਟਾਈਮ ਸੀ ਜਦੋਂ ਫਰੀਡਮ ਫਾਈਟਰਸ ਉੱਪਰ ਫਿਲਮ ਬਣਦੀ ਸੀ ਅਤੇ ਅੱਜ ਕੱਲ੍ਹ ਗੁੰਡਿਆਂ ਉੱਪਰ ਫਿਲਮਾਂ ਬਣ ਰਹੀਆਂ ਨੇ। ਇਹੀ ਗੱਲਬਾਤ Gandhi Khannewala ਦੀ ਆ। ਸੋ ਜਦੋਂ ਕੋਈ ਆਮ ਬੰਦਾ ਮਰਦਾ ਵਾ ਤਾਂ ਤੁਸੀਂ ਸੈਡ ਸਟੋਰੀ ਪਾ ਦਿੰਦੇ ਹੋ ਤੇ ਜਦੋਂ ਕੋਈ ਗੁੰਡਾ ਮਰਦਾ ਵਾ ਤੁਸੀਂ ਉਹੀ ਸੈਡ ਸਟੋਰੀ ਪਾ ਦਿੰਦੇ ਹੋ। ਤਾਂ ਤੁਸੀਂ ਚਾਹੁੰਦੇ ਕੀ ਹੋ? ਮੈਂ ਸਾਲ ਕੁ ਪਹਿਲਾਂ ਇੱਕ ਇੰਸਟਾ ਤੇ ਰੀਲ ਦੇਖੀ ਸੀ ਜਿਸ ਵਿੱਚ ਕਿਸੇ ਕ੍ਰੀਏਟਰ ਨੇ ਇਹੀ ਕਿਹਾ ਸੀ ਕਿ Sukha Kahlon ਉੱਪਰ ਬਾਇਓਗ੍ਰਾਫੀ ਨਹੀਂ ਬਣਨੀ ਚਾਹੀਦੀ ਸੀ, ਤਾਂ ਉਹਨੇ ਤਾਂ ਸਹੀ ਗੱਲ ਕੀਤੀ ਸੀ, ਪਰ ਲੋਕਾਂ ਨੇ ਉਹ ਬੰਦੇ ਨੂੰ ਬਹੁਤ ਗਾਲਾਂ ਕੱਢੀਆਂ। ਸੋ ਇਹ ਤਾਂ ਮੈਂਟੈਲਿਟੀ ਆ ਆਪਣੇ ਲੋਕਾਂ ਦੀ। ਇਹ ਗੱਲ ਸਿਰਫ ਪੰਜਾਬ ਦੀ ਨਹੀਂ, ਪੂਰੇ ਇੰਡੀਆ ਦੀ ਆ। ਇਹ ਗੈਂਗਸਟਰਾਂ ਦੇ ਪੰਜਾਬੀ ਮਿਊਜ਼ਿਕ ਇੰਡਸਟਰੀ ਨਾਲ ਤਾਂ ਪੂਰੇ ਪੂਰੇ ਲਿੰਕ ਆ ਅਤੇ ਇਹ ਗੈਂਗਸਟਰ ਕਬੱਡੀ ਨੂੰ ਵੀ ਕੰਟਰੋਲ ਕਰਦੇ ਆ। ਕਿਸ ਟੀਮ ਵਿੱਚ ਕਿਹੜਾ ਪਲੇਅਰ ਖੇਡੇਗਾ, ਇਹ ਸਭ ਇਹੀ ਡਿਸਾਈਡ ਕਰਦੇ ਆ। ਜੇਕਰ ਕੋਈ ਕਬੱਡੀ ਪਲੇਅਰ ਜਾਂ ਕੋਈ ਕਲਾਕਾਰ ਇਹਨਾਂ ਦੀ ਗੱਲ ਨਾ ਮੰਨੇ ਤਾਂ ਇਹ ਉਹਨੂੰ ਮਾਰ ਦਿੰਦੇ ਆ। ਇਹ ਗੈਂਗਸਟਰ ਖੁਦ ਨੂੰ ਜਿਗਰੇ ਵਾਲਾ ਕਹਿੰਦੇ ਆ, ਪਰ ਵਾਰ ਪਿੱਠ ਉੱਪਰ ਕਰਦੇ ਆ ਜਾਂ ਇਕੱਲੇ ਬੰਦੇ ਨੂੰ ਦੇਖ ਕੇ ਵਾਰ ਕਰਦੇ ਆ। ਸੋ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਆਪਾਂ ਇਕੱਠੇ ਹੋ ਕੇ ਇਹਨਾਂ ਬਦਮਾਸ਼ਾਂ ਦਾ ਸਾਹਮਣਾ ਕਰੀਏ ਅਤੇ ਤੁਸੀਂ ਵੀ ਆਪਣਾ ਆਈਡਲ ਸਹੀ ਢੰਗ ਨਾਲ ਚੁਣੋ। ਅਤੇ ਇਹ ਵਾਲੀ ਵੀਡੀਓ ਮੈਂ ਛੋਟੀ ਬਣਾਈ ਆ ਕਿਉਂਕਿ ਮੇਰਾ ਮੋਬਾਈਲ ਫੋਨ ਜ਼ਿਆਦਾ ਵੱਡੀ ਵੀਡੀਓ ਸਪੋਰਟ ਨਹੀਂ ਕਰਦਾ। ਅਤੇ ਜੇਕਰ ਪਾਰਟ 2 ਚਾਹੀਦਾ ਆ ਤਾਂ ਕਮੈਂਟ ਵਿੱਚ ਲਿਖੋ ਪਾਰਟ 2। ਬਾਕੀ ਮਿਲਦੇ ਆ ਅਗਲੀ ਵੀਡੀਓ ਵਿੱਚ, ਧੰਨਵਾਦ।